ਹਰ ਟਾਈਮ ਹਾਜ਼ਰ ਹੁੰਦੀਆਂ ਵੀਰੇ।
ਠੀਕ ਹੈ ਜੀ।
ਆਪਣੇ ਕੋਲੇ ਮਤਲਬ ਸਾਫ ਸੁਥਰੀਆਂ ਕਾਰਾਂ ਹੁੰਦੀਆਂ ਸਾਰੀਆਂ, ਨੌਨ ਐਕਸੀਡੈਂਟ ਵੀਰੇ।
ਜੀ।
ਬੰਦਾ ਜਿਵੇਂ ਮਰਜ਼ੀ ਆਪਦੀ ਤਸੱਲੀ ਕਰਾ ਸਕਦਾ, ਕੋਈ ਆਪਦਾ ਮਿਸਤਰੀ ਨਾਲ ਲਿਆਵੇ, ਕੋਈ ਆਪਣੀ ਤਸੱਲੀ ਤੇ ਲਿਜਾਣੀ, ਆਪਣੀ ਤਸੱਲੀ ਤੋਂ ਲਿਜਾ ਸਕਦਾ।
ਜੀ। ਠੀਕ ਹੈ ਵੀਰੇ। ਜੀ।
ਇੰਜਨ ਗੇਅਰ ਬਾਈ, ਕੋਈ ਮਤਲਬ ਨੌਨ ਐਕਸੀਡੈਂਟ ਕਾਰ ਹੋਊਗੀ, ਕਿਸੇ ਦਾ ਪੀਸ ਵੀ ਨਹੀਂ ਚੇਂਜ ਹੋਣਾ।
ਠੀਕ ਹੈ ਵੀਰੇ, ਯਾਨੀ ਕਿ ਪੂਰਾ ਜ਼ਿੰਮੇਵਾਰੀ ਵਾਲਾ ਕੰਮ।
ਵੱਡੀ ਗੱਲ ਤਾਂ। ਹਾਂ ਬਈ, ਜ਼ਿੰਮੇਵਾਰੀ ਵਾਲਾ ਕੰਮ ਹੈ, ਇੰਜਨ ਗੇਅਰ ਦੀ ਆਪਣੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਜੀ।
ਹਾਲਾਂਕਿ ਪੀਸ ਦੀ ਵੀ ਜ਼ਿੰਮੇਵਾਰੀ ਹੋਊਗੀ, ਕੋਈ ਪੀਸ ਵੀ ਚੇਂਜ ਹੋਵੇ।
ਜੀ ਵੀਰੇ।
ਸਾਰੀ ਆਪਣੇ ਕੋਲ ਜੈਨੂਅਨ ਕਾਰ ਹੋਊਗੀ ਵੀਰੇ, ਰੰਗ ਪੇਂਟ ਦੀ ਓਰੀਜਨਲ ਹੋਣਗੀਆਂ ਤੇ ਸਾਫ ਸੁਥਰੀਆਂ ਕਾਰਾਂ ਹੋਣਗੀਆਂ, ਮੇਨ ਫਸਟ ਓਨਰ ਹੀ ਹੋਣਗੀਆਂ ਵੀਰੇ।
ਠੀਕ ਹੈ ਵੀਰੇ। ਠੀਕ ਹੈ ਜੀ। ਜੀ ਵੀਰੇ।
ਵੀਰੇ LDI model ਹੈਗਾ, ਫਸਟ ਓਨਰ ਆ, ਸਾਰੀ ਕਾਰ ਓਰੀਜਨਲ ਰੰਗ ਪੇਂਟ ਦੀ ਵੀਰੇ।
ਠੀਕ ਹੈ ਜੀ। ਜੀ। ਠੀਕ ਹੈ ਵੀਰੇ। ਠੀਕ ਹੈ ਜੀ।
ਠੀਕ ਹੈ ਵੀਰੇ, ਕੋਈ ਚੱਕਰ ਨਹੀਂ।
ਆ ਦੋਸਤੋ, ਤੁਸੀਂ ਗੱਡੀ ਦੇਖ ਸਕਦੇ ਆ, ਰੰਗ ਪੇਂਟ ਦੀ ਵੀਰੇ ਹੁਣ ਦੱਸਣ ਮੁਤਾਬਕ ਬਿਲਕੁਲ ਓਰੀਜਨਲ ਆ।
ਹਾਂਜੀ ਵੀਰੇ,
ਟਾਇਰ ਟੱਪਾ ਗੱਡੀ ਨੂੰ ਚੰਗਾ ਲੱਗਿਆ, ਕੰਡੀਸ਼ਨ ਵੀ ਗੱਡੀ ਦੀ ਤੁਹਾਨੂੰ ਪਤਾ ਲੱਗਦਾ ਹੋਊ ਗੱਡੀ ਚੰਗੀ ਕੰਡੀਸ਼ਨ ਦੀ ਆ। ਤੇ ਬਾਕੀ ਦਿੱਲੀ ਨੰਬਰ ਆ ਵੀਰੇ, ਇਹਦੀ NOC?
ਇਹਦੀ NOC ਵੀਰੇ ਫਸਟ ਓਨਰ, NOC ਆਪਾਂ ਅਗਲੇ ਸਿੱਧੀ ਨਾਂ ਤੇ ਕਟਾ ਦਾਂਗੇ ਵੀਰੇ।
ਹਾਂਜੀ ਦੋਸਤੋ, ਇੱਕ ਹੋਰ ritz ਆ ਗਈ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਵੀਰੇ ਕਿਹੜਾ ਮਾਡਲ ਆ ਜੀ ਇਹ?
ਇਹ 2015 ਮਾਡਲ ਆ ਵੀਰੇ, 14 ਰਜਿਸਟ੍ਰੇਸ਼ਨ ਆ, 15 ਦੀ ਕਾਪੀ ਆ ਵੀਰੇ।
ਅੱਗੇ ਕਿਹੜੀ ਆ ਗਈ? ਇਹ ਵੀ ritz ਆ ਗਈ ਜੀ।
ਇਹ ਵੀ ritz ਇਹ ਵੀ ਵੀਰੇ 14 ਮਾਡਲ ਆ।
14 ਮਾਡਲ ਆ ਦੋਸਤੋ, ਗੱਡੀ ਤੁਸੀਂ ਇਹ ਵੀ ਦੇਖ ਸਕਦੇ ਆ, ਚੰਗੀ ਕੰਡੀਸ਼ਨ ਦੀ ਆ ਗੱਡੀ।
ਹਾਂ, ਇਹ ਵੀ ਫਸਟ ਓਨਰ ਦੀ ਕਾਰ ਆ ਵੀਰੇ, ਸਾਰੀ ਕਾਰ ਓਰੀਜਨਲ ਆ। ਟੋਟਾ ਸਿਆਜ ਵੀਰੇ, ZDI model ਆ ਵੀਰੇ,
ਸਿਆਜ ਆ ਗਈ ਜੀ। ਠੀਕ ਆ ਜੀ। ਦੋਸਤੋ, ਗੱਡੀ ਬਹੁਤ ਚੰਗੀ ਕੰਡੀਸ਼ਨ ਦੀ ਆ, ਸਿਆਜ ਤੁਸੀਂ ਦੇਖ ਸਕਦੇ ਹੋ। ਟਾਇਰ ਟੱਪਾ ਬਿਲਕੁਲ ਨਵਾਂ ਲੱਗਿਆ, ਲਾਏ ਟਾਇਰ
ਸਾਰਾ ਕੁਝ ਨਵਾਂ ਵੀਰੇ ਇਹਦੇ।
ਨਵੇਂ ਲੱਗੇ ਆ। ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਕੰਡੀਸ਼ਨ ਗੱਡੀ ਦੀ ਬਹੁਤ ਚੰਗੀ ਆ ਵੀ ਦੇਖ ਸਕਦੇ ਹੋ।
ਇਹ ਪੁਸ਼ ਬਟਨ ਵਾਲਾ ਮਾਡਲ ਆ ਵੀਰੇ, ਫਸਟ ਓਨਰ ਆ ਵੀਰੇ, 98,000 ਏਜੰਸੀ ਰਿਕਾਰਡ ਚੱਲੀ ਆ।
ਠੀਕ ਹੈ ਜੀ। ਜੀ। ਤੇ ਮਾਡਲ?
ਇਹ ਡਿਜ਼ਾਇਰ 2015 ਮਾਡਲ ਵੀਰੇ, ਇਹ ਵੀ ਫਸਟ ਓਨਰ ਦੀ ਕਾਰ ਆ ਵੀਰੇ, 90,000 ਚੱਲੀ ਏਜੰਸੀ ਰਿਕਾਰਡ ਵੀਰੇ, ਸਾਰੀ ਕਾਰ ਓਰੀਜਨਲ ਆ ਵੀਰੇ, ਟੋਟਲ ਵੱਡੇ ਵੀਰੇ, ਸਿਲਵਰ ਰੰਗ ਆ ਵੀਰੇ।
ਹਾਂਜੀ। ਠੀਕ ਹੈ ਜੀ। ਜੀ। ਹਾਂਜੀ।
ਇਹ ਵੀ ਕਾਰ ਸਾਰੀ ਓਰੀਜਨਲ ਆ ਵੀਰੇ, 87,000 ਚੱਲੀ ਏਜੰਸੀ ਰਿਕਾਰਡ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਵੀਰੇ,
ਦੋਸਤੋ, ਗੱਡੀ ਦੇਖ ਸਕਦੇ ਹੋ ਤੁਸੀਂ ਡਿਜ਼ਾਇਰ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇਕਬਾਲ ਸਿੰਘ ਹਾਜ਼ਰ ਹੋਇਆ ਇੱਕ ਨਵੀਂ ਵੀਡੀਓ ਲੈ ਕੇ। ਦੋਸਤੋ, ਜਿਹੜੇ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਵੀਰਾਂ ਨੇ ਨਹੀਂ ਕੀਤਾ ਤੇ ਉਹ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਤਾਂ ਕਿ ਆਪਾਂ ਗੱਡੀਆਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਹੁਣ ਅੱਜ ਆਪਾਂ ਖੜੇ ਹਾਂ ਸ਼ਹਿਰ ਬਰਨਾਲਾ, mata car bazar ਬਰਨਾਲਾ ਵਿਖੇ, ਤੇ ਆਪਣੇ ਨਾਲ ਵੀਰ ਹੋਣੀ ਹੋਣਗੇ, ਅਰਸ਼ ਵੀਰੇ ਹੋਣੀ। ਆਪਾਂ ਗੱਲਬਾਤ ਕਰਾਂਗੇ ਤੇ ਆਪਾਂ ਇਹਨਾਂ ਦੀਆਂ ਗੱਡੀਆਂ ਦੇਖਾਂਗੇ ਤੇ ਕਰਦੇ ਹਾਂ ਗੱਲਬਾਤ। ਵੀਰੇ ਕੀ ਹਾਲ ਆ ਜੀ?
ਵਧੀਆ ਵੀਰੇ, ਧੰਨਵਾਦ ਵੀਰੇ ਤੁਹਾਡਾ ਸਾਡੇ ਕੋਲੇ ਪਹੁੰਚਣ ਦੇ, ਬਹੁਤ ਬਹੁਤ ਤੁਹਾਡਾ।
ਠੀਕ ਠਾਕ ਹੋ ਜੀ? ਜੀ ਵੀਰੇ। ਵੀਰੇ ਇੱਕ ਤਾਂ ਆਪਾਂ ਨੂੰ ਜਿੰਨੇ ਆਪਣੇ ਭਰਾ ਵਾ, ਆਪਣੀ ਲੋਕੇਸ਼ਨ ਦੱਸ ਦਿਓ।
ਲੋਕੇਸ਼ਨ ਬਾਈ ਆਪਣਾ ਧਨੌਲਾ ਰੋਡ ਬਰਨਾਲਾ ਵੀਰੇ।
ਠੀਕ ਹੈ ਵੀਰੇ।
ਠੀਕ ਹੈ ਵੀਰੇ, ਮੇਨ ਆ ਵੀਰੇ, ਨੀਅਰ ਆਪਣੇ ਹੈਗੇ ਆ GR square, ਆਪੋਜ਼ਿਟ ਗਰਚਾ ਨਰਸਰੀ ਵੀਰੇ।
ਜੀ। ਠੀਕ ਹੈ ਜੀ। ਜੀ ਵੀਰੇ।
ਹਾਂ ਵੀਰੇ,
ਤੇ ਵੀਰੇ ਆਪਣੇ ਕੋਲ ਗੱਡੀਆਂ ਕਿੰਨੇ ਕੁ ਹੁੰਦੀਆਂ ਹਰ ਟਾਈਮ?
ਗੱਡੀਆਂ ਵੀਰੇ ਆਪਣੇ ਕੋਲ 8 ਤੋਂ 10 ਹਰ ਟਾਈਮ ਹਾਜ਼ਰ ਹੁੰਦੀਆਂ ਵੀਰੇ।
ਠੀਕ ਹੈ ਜੀ।
ਆਪਣੇ ਕੋਲੇ ਮਤਲਬ ਸਾਫ ਸੁਥਰੀਆਂ ਕਾਰਾਂ ਹੁੰਦੀਆਂ ਸਾਰੀਆਂ, ਨੌਨ ਐਕਸੀਡੈਂਟ ਵੀਰੇ।
ਜੀ। ਜੀ।
ਬੰਦਾ ਜਿਵੇਂ ਮਰਜ਼ੀ ਆਪਦੀ ਤਸੱਲੀ ਕਰਾ ਸਕਦਾ, ਕੋਈ ਆਪਦਾ ਮਿਸਤਰੀ ਨਾਲ ਲਿਆਵੇ, ਕੋਈ ਆਪਣੀ ਤਸੱਲੀ ਤੇ ਲਿਜਾਣੀ, ਆਪਣੀ ਤਸੱਲੀ ਤੋਂ ਲਿਜਾ ਸਕਦਾ।
ਜੀ। ਠੀਕ ਹੈ ਵੀਰੇ। ਜੀ।
ਇੰਜਨ ਗੇਅਰ ਬਾਈ, ਕੋਈ ਮਤਲਬ ਨੌਨ ਐਕਸੀਡੈਂਟ ਕਾਰ ਹੋਊਗੀ, ਕਿਸੇ ਦਾ ਪੀਸ ਵੀ ਨਹੀਂ ਚੇਂਜ ਹੋਣਾ।
ਠੀਕ ਹੈ ਵੀਰੇ, ਯਾਨੀ ਕਿ ਪੂਰਾ ਜ਼ਿੰਮੇਵਾਰੀ ਵਾਲਾ ਕੰਮ।
ਵੱਡੀ ਗੱਲ ਤਾਂ। ਹਾਂ ਬਈ, ਜ਼ਿੰਮੇਵਾਰੀ ਵਾਲਾ ਕੰਮ ਹੈ, ਇੰਜਨ ਗੇਅਰ ਦੀ ਆਪਣੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਜੀ।
ਹਾਲਾਂਕਿ ਪੀਸ ਦੀ ਵੀ ਜ਼ਿੰਮੇਵਾਰੀ ਹੋਊਗੀ, ਕੋਈ ਪੀਸ ਵੀ ਚੇਂਜ ਹੋਵੇ।
ਜੀ ਵੀਰੇ।
ਸਾਰੀ ਆਪਣੇ ਕੋਲ ਜੈਨੂਅਨ ਕਾਰ ਹੋਊਗੀ ਵੀਰੇ, ਰੰਗ ਪੇਂਟ ਦੀ ਓਰੀਜਨਲ ਹੋਣਗੀਆਂ ਤੇ ਸਾਫ ਸੁਥਰੀਆਂ ਕਾਰਾਂ ਹੋਣਗੀਆਂ, ਮੇਨ ਫਸਟ ਓਨਰ ਹੀ ਹੋਣਗੀਆਂ ਵੀਰੇ।
ਠੀਕ ਹੈ ਵੀਰੇ। ਠੀਕ ਹੈ ਜੀ। ਜੀ ਵੀਰੇ। ਠੀਕ ਹੈ ਵੀਰੇ।
ਹਾਂਜੀ ਵੀਰੇ, ਹਾਂਜੀ।
ਤੇ ਹੁਣ ਵੀਰੇ ਆਪਾਂ ਤੁਸੀਂ ਕਿਹੜੀਆਂ ਕਿਹੜੀਆਂ ਗੱਡੀਆਂ ਦਿਖਾਓਗੇ?
ਆਪਣੇ ਕੋਲੇ ਆ ritz ਖੜੀ ਆ ਵੀਰੇ, ਸਿਆਜ ਖੜੀ ਆ, ਡਿਜ਼ਾਇਰ ਖੜੀ ਆ ਵੀਰੇ।
ਜੀ ਵੀਰੇ, ਠੀਕ ਆ ਜੀ ਵੀਰੇ। ਵੀਰੇ ਠੀਕ ਆ ਜੀ।
ਆਟੋ ਚਾਹੀਦੀ, ਆਟੋ ਵੀ ਮਿਲ ਜੂਗੀ। ਹਾਂਜੀ ਹਾਂਜੀ ਵੀਰੇ।
ਤੇ ਬਾਕੀ ਜੇ ਕੋਈ ਹੋਰ ਵੀ ਗੱਡੀ ਕਿਸੇ ਵੀਰ ਨੂੰ ਚਾਹੀਦੀ ਹੋਊਗੀ, ਉਹ ਤੁਹਾਡੇ ਨਾਲ ਫੋਨ ਤੇ ਸੰਪਰਕ ਕਰ ਲਊਗਾ।
ਹਾਂ ਹਾਂ ਵੀਰੇ, ਆਪਾਂ ਨੂੰ ਹਾਂ ਹਾਂ ਬਈ, ਉਹ ਵੀ ਆਪਾਂ ਹਾਜ਼ਰ ਕਰ ਦਾਂਗੇ ਵੀਰੇ। ਹਾਂ, ਤਕਰੀਬਨ ਆਪਣੇ ਕੋਲ ਹੀ ਹੁੰਦੀਆਂ, ਕਿਉਂਕਿ ਇੰਨੀਆਂ ਕੁ ਕਾਰ ਆਪਣੇ ਕੋਲ ਖੜੀਆਂ, ਕੁਛ ਮਾੜਾ ਮੋਟਾ ਕੰਮ ਧੰਦੇ ਨਾਲ ਹੁੰਦੀਆਂ ਨੇ, ਚੱਲੀ ਜਾਂਦਾ ਰਹਿੰਦਾ।
ਠੀਕ ਹੈ ਜੀ ਵੀਰੇ। ਠੀਕ ਆ ਵੀਰੇ।
ਹਾਂ ਵੀਰੇ, ਉਹਦਾ ਕੋਈ ਚੱਕਰ ਨਹੀਂ।
ਜੀ ਵੀਰੇ। ਤੇ ਵੀਰੇ ਹਾਂ, ਆਹ ਗੱਡੀ ਕਿਹੜੀ ਹੈ ਜੀ?
ਇਹ ਗੱਡੀ ਵੀਰੇ 2014 ਮਾਡਲ ਆ, ritz ਵੀਰੇ, LDI model ਹੈਗਾ, ਫਸਟ ਓਨਰ ਆ, ਸਾਰੀ ਕਾਰ ਓਰੀਜਨਲ ਰੰਗ ਪੇਂਟ ਦੀ ਵੀਰੇ।
ਜੀ, ਠੀਕ ਹੈ ਜੀ। ਜੀ, ਠੀਕ ਹੈ ਵੀਰੇ। ਠੀਕ ਹੈ ਜੀ।
ਠੀਕ ਹੈ ਵੀਰੇ, ਕੋਈ ਚੱਕਰ ਨਹੀਂ।
ਆ ਦੋਸਤੋ, ਤੁਸੀਂ ਗੱਡੀ ਦੇਖ ਸਕਦੇ ਆ, ਰੰਗ ਪੇਂਟ ਦੀ ਵੀਰੇ ਹੁਣ ਦੱਸਣ ਮੁਤਾਬਕ ਬਿਲਕੁਲ ਓਰੀਜਨਲ ਆ।
ਹਾਂਜੀ ਵੀਰੇ।
ਟਾਇਰ ਟੱਪਾ ਗੱਡੀ ਨੂੰ ਚੰਗਾ ਲੱਗਿਆ, ਕੰਡੀਸ਼ਨ ਵੀ ਗੱਡੀ ਦੀ ਤੁਹਾਨੂੰ ਪਤਾ ਲੱਗਦਾ ਹੋਊ ਗੱਡੀ ਚੰਗੀ ਕੰਡੀਸ਼ਨ ਦੀ ਆ। ਤੇ ਬਾਕੀ ਦਿੱਲੀ ਨੰਬਰ ਆ ਵੀਰੇ, ਇਹਦੀ NOC?
ਇਹਦੀ NOC ਵੀਰੇ, ਫਸਟ ਓਨਰ, NOC ਆਪਾਂ ਅਗਲੇ ਸਿੱਧੀ ਨਾਂ ਤੇ ਕਟਾ ਦਾਂਗੇ ਵੀਰੇ।
ਠੀਕ ਆ ਵੀਰੇ। ਤੇ ਜੇ ਕੋਈ ਭਰਾ ਤੁਹਾਡੇ ਤੋਂ ਨੰਬਰ ਵੀ ਲਵਾ ਕੇ ਦੇਣੀ ਚਾਹੁੰਦੇ ਹੋ, ਨੰਬਰ ਲਵਾ ਕੇ ਵੀ ਦੇ ਠੀਕ ਆ ਵੀਰੇ।
ਹਾਂਜੀ ਹਾਂਜੀ ਵੀਰੇ। ਨਹੀਂ, ਨੰਬਰ ਲਵਾ ਕੇ ਵੀ ਦੇ ਦਾਂਗੇ ਵੀਰੇ, ਆਪਾਂ ਨੂੰ ਕੋਈ ਦਿੱਕਤ ਨਹੀਂ। ਹਾਂ ਵੀਰੇ, ਨੰਬਰ ਲਵਾ ਕੇ ਲੈਣਾ, ਅਗਲੇ ਨੇ ਲਵਾਉਣਾ, ਉਹ ਅਗਲੇ ਗਾਹਕ ਦੀ ਇੱਛਾ ਹੁੰਦੀ ਹੈ। ਅਗਲਾ ਗਾਹਕ ਕਹਿੰਦਾ ਵੀ ਆਪਾਂ ਨੂੰ 2 ਰੁਪਏ ਫਾਇਦਾ ਹੋਣਾ ਚਾਹੀਦਾ ਵੀਰੇ, ਅਗਲੇ ਜਿਵੇਂ ਅਗਲੇ ਚਿੱਤ ਮੰਨਦਾ ਆਪਾਂ ਉਵੇਂ, ਕੋਈ ਚੱਕਰ ਹੀ ਨਹੀਂ ਆਪਾਂ ਨੂੰ।
ਹਾਂਜੀ ਹਾਂ, ਬਿਲਕੁਲ ਜੀ। ਜੇ ਤੁਹਾਡੇ ਤੋਂ ਲਵਾ ਕੇ, ਤੁਸੀਂ ਲਵਾ ਕੇ ਵੀ ਦੇ ਸਕਦੇ ਆ, ਜੇ NOC ਚਾਹੀਦੀ ਉਹ ਵੀ ਦੇ ਦੋਗੇ।
ਹਾਂ, ਲਵਾ ਕੇ ਵੀ ਦੇ ਦਾਂਗੇ ਵੀਰੇ ਆਪਾਂ, NOC ਨਾਲ ਵੀ ਦੇ, ਹਾਂ NOC ਦੇ ਵੀ ਦੇ ਦਾਂਗੇ ਬਾਈ, ਕੋਈ ਦਿੱਕਤ ਨਹੀਂ।
ਠੀਕ ਆ ਵੀਰੇ। ਠੀਕ ਆ ਵੀਰੇ। ਤੇ ਬਾਈ ਜੀ, ਕੀ ਡਿਮਾਂਡ 'ਚ ਆ ਗੱਡੀ ਇਹ?
ਇਹਦੀ ਡਿਮਾਂਡ ਵੀਰੇ 2,25,000 ਰੁਪਏ ਵੀਰੇ NOC ਨਾਲ।
ਠੀਕ ਆ ਜੀ। ਦੋਸਤੋ, NOC ਦੇ ਨਾਲ 2,25,000 ਰੁਪਇਆ ਡਿਮਾਂਡ ਆ।
ਹਾਂਜੀ ਵੀਰੇ।
ਤੇ ਬਾਕੀ ਰੇਟ ਤੁਸੀਂ ਬੈਠ ਕੇ ਨੈਗੋਸ਼ੀਏਬਲ ਬਾਈ ਹੁਣਾਂ ਨਾਲ ਕਰ ਸਕਦੇ ਆ।
ਹਾਂਜੀ ਹਾਂਜੀ ਬਾਈ।
ਤੇ ਗੱਡੀ ਸਾਰੀ ਪਾਵਰ ਆ ਵੀਰੇ ਹੈ?
ਗੱਡੀ ਸਾਰੀ ਪਾਵਰ ਆ ਵੀਰੇ ਤੇ ਪੂਰੀ ਸੋਹਣੀ ਆ, ਕੋਈ ਕਾਰ ਦੀ ਕੋਈ ਇੱਕ ਪੈਸੇ ਦਾ ਉਹ ਨਹੀਂ ਹੈਗਾ ਵੀਰੇ, ਸਾਰੀ ਕਾਰ ਓਰੀਜਨਲ ਮੰਗੂਗਾ ਵੀਰੇ ਟੋਟਲੀ।
ਠੀਕ ਆ ਜੀ। ਠੀਕ ਆ ਵੀਰੇ। ਜੀ ਦੋਸਤੋ, ਗੱਡੀ ਬਹੁਤ ਚੰਗੀ ਕੰਡੀਸ਼ਨ ਦੀ ਆ, ਤੁਸੀਂ ਦੇਖ ਸਕਦੇ ਹੋ।
ਹਾਂਜੀ ਹਾਂਜੀ ਵੀਰੇ।
ਹਾਂਜੀ ਦੋਸਤੋ, ਇੱਕ ਹੋਰ ritz ਆ ਗਈ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਵੀਰੇ, ਕਿਹੜਾ ਮਾਡਲ ਆ ਜੀ ਇਹ?
ਇਹ 2015 ਮਾਡਲ ਆ ਵੀਰੇ, 14 ਰਜਿਸਟ੍ਰੇਸ਼ਨ ਆ, 15 ਦੀ ਕਾਪੀ ਆ ਵੀਰੇ।
ਠੀਕ ਆ ਜੀ।
ਠੀਕ ਹੈ ਵੀਰੇ।
ਜੀ
ਤੇ ਸਾਰੀ ਕਾਰ ਓਰੀਜਨਲ ਆ ਵੀਰੇ, ਟਾਇਰ ਟੱਪੇ ਨਵੇਂ ਨੇ ਜਮਾਂ, ਫਸਟ ਓਨਰ ਦੀ ਕਾਰ ਆ ਵੀਰੇ, ਸਾਰੀ ਕਾਰ ਓਰੀਜਨਲ ਆ ਵੀਰੇ ਟੋਟਲ।
ਠੀਕ, ਠੀਕ ਹੈ ਜੀ। ਜੀ। ਤੇ ਇੰਜਣ ਗੇਅਰ ਦੀ ਫੁੱਲ?
ਇੰਜਨ ਗੇਅਰ ਦੀ ਜ਼ਿੰਮੇਵਾਰੀ ਹੈ ਵੀਰੇ, ਇਹ ਏਜੰਸੀ ਰਿਕਾਰਡ ਚੱਲੀ ਆ 95,000 ਕਾਰ।
ਠੀਕ ਹੈ ਜੀ। ਆ 95,000 ਕਿਲੋਮੀਟਰ ਚੱਲੀ ਆ ਦੋਸਤੋ, ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ ਵੀਰੇ ਹਾਂਜੀ। ਦੋਨੇ ਚਾਬੀਆਂ ਨਾਲ ਨੇ ਵੀਰੇ ਕਾਰ ਦੀਆਂ।
ਠੀਕ ਹੈ ਜੀ।
ਆਪਣੇ ਕੋਲੇ ਆਲਮੋਸਟ ਸਾਰੀਆਂ ਗੱਡੀਆਂ ਦੀਆਂ ਦੋਨੇ ਚਾਬੀਆਂ ਵੀਰੇ, ਸਾਰਾ ਕੁਝ ਸਰਵਿਸ ਬੁੱਕ ਵਗੈਰਾ ਸਾਰਾ ਕੁਝ ਕੰਪਲੀਟ ਹੁੰਦਾ।
ਠੀਕ ਹੈ ਜੀ। ਤੇ ਕੀ ਡਿਮਾਂਡ ਚ ਆ ਵੀਰੇ ਗੱਡੀ ਇਹ?
ਹਾਂਜੀ ਵੀਰੇ, ਏਜੰਸੀ ਰਿਕਾਰਡ ਚੱਲੀਆਂ ਹੋਈਆਂ। ਇਹਦੀ ਵੀਰੇ ਆਪਣੀ ਡਿਮਾਂਡ ਹੈਗੀ ਹੈ ਵੱਡੇ ਭਰਾ 2,75,000 ਰੁਪਏ।
2,75,000 ਮੌਕੇ ਤੇ।
ਮੌਕੇ ਤੇ ਮਾੜਾ ਮੋਟਾ ਕੁਝ ਤੁਹਾਡੇ ਕਹਿਣ ਤੇ ਕਰ ਲਾਂਗੇ ਵੀਰੇ, ਕੋਈ ਚੱਕਰ ਨਹੀਂ।
ਠੀਕ ਹੈ ਜੀ। NOC ਦੇ ਨਾਲ।
NOC ਨਾਲ ਵੀਰੇ, 15 ਮਾਡਲ।
ਠੀਕ ਹੈ ਜੀ। ਜੇ ਕੋਈ ਤੇ ਆਪਣੇ ਵੀਰੇ ਜਿੰਨੀਆਂ ਗੱਡੀਆਂ ਤੁਸੀਂ ਦੇਖਦੇ ਆ ਆਪਾਂ, ਜੇ ਕਿਸੇ ਭਰਾ ਨੇ ਲੋਨ ਕਰਾਉਣਾ ਹੋਵੇ ਉਹ ਵੀ ਹੋ ਜੂ?
ਲੋਨ ਦੀ ਹੈ, ਹਾਂ ਵੀਰੇ, ਲੋਨ ਹੋ ਜਾਊਗਾ, ਉਹਦੀ ਕੋਈ ਚੱਕਰ ਨਹੀਂ।
ਠੀਕ ਹੈ। ਇਹ ਤੇ ਕਿੰਨਾ ਹੋ ਜੂ ਲੋਨ?
ਲੋਨ ਇਹ ਤੇ ਤਕਰੀਬਨ ਵੀਰੇ ਕਰਾ ਦਾਂਗੇ 3.5 ਲੱਖ ਰੁਪਏ ਦਾ। ਹਾਂ, 3 ਤੋਂ 3.5 ਦੇ ਵਿੱਚ ਵਿੱਚ ਵੀਰੇ।
3.5 ਲੱਖ ਦਾ ਲੋਨ ਹੋ ਜੂ। ਠੀਕ ਹੈ ਜੀ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ ਵੀਰੇ। ਅੱਗੇ ਕਿਹੜੀ ਆ ਗਈ? ਇਹ ਵੀ ritz ਆ ਗਈ ਜੀ।
ਇਹ ਵੀ ritz ਇਹ ਵੀ ਵੀਰੇ 14 ਮਾਡਲ ਆ।
14 ਮਾਡਲ ਆ ਦੋਸਤੋ, ਗੱਡੀ ਤੁਸੀਂ ਇਹ ਵੀ ਦੇਖ ਸਕਦੇ ਆ, ਚੰਗੀ ਕੰਡੀਸ਼ਨ ਦੀ ਆ ਗੱਡੀ।
ਹਾਂ, ਇਹ ਵੀ ਫਸਟ ਓਨਰ ਦੀ ਕਾਰ ਆ ਵੀਰੇ, ਸਾਰੀ ਕਾਰ ਓਰੀਜਨਲ ਆ ਟੋਟਲ।
ਜੀ
ਇਹਦੇ ਚ ਹਾਲੇ ਤੱਕ ਡੈਕ ਵੀ ਨਹੀਂ ਲੱਗਿਆ ਵੀਰੇ, ਇੰਨੀ ਨਵੀਂ ਕਾਰ ਆ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰੇ।
ਦੋਸਤੋ, ਇੰਟੀਰੀਅਰ ਤੁਸੀਂ ਚੈੱਕ ਕਰ ਲਓ ਤੇ ਬਾਹਰੋਂ ਤੁਸੀਂ ਦੇਖ ਚੁੱਕੇ ਆ, ਗੱਡੀ ਸਾਫ਼ ਸੁਥਰੀ ਆ ਤੇ ਇੰਟੀਰੀਅਰ ਵੀ ਦੋਸਤੋ ਗੱਡੀ ਨੂੰ ਵਧੀਆ ਲੱਗਿਆ ਹੋਇਆ।
ਦੇਖ ਸਕਦੇ ਹੋ ਤੁਸੀਂ।
85,000 ਚੱਲੀ ਆ ਵੀਰੇ, ਇਹ ਵੀ ਏਜੰਸੀ ਰਿਕਾਰਡ ਆ।
ਠੀਕ ਹੈ ਜੀ, ਏਜੰਸੀ ਰਿਕਾਰਡ ਦੇ ਹਿਸਾਬ ਨਾਲ 85,000 ਚੱਲੀ ਹੋਈ ਹੈ ਦੋਸਤੋ।
ਹਾਂਜੀ ਹਾਂਜੀ, ਟਾਇਰ ਨਵੇਂ ਆ ਵੀਰੇ ਇਹਦੇ ਵੀ।
ਤੇ ਬਾਕੀ ਟਾਇਰ ਟੱਪਾ ਬਿਲਕੁਲ ਨਵਾਂ ਲੱਗਿਆ ਗੱਡੀ ਨੂੰ, ਦੇਖ ਸਕਦੇ ਹੋ ਤੁਸੀਂ।
ਆਪਣੇ ਕੋਲ ਜਿੰਨੀਆਂ ਕਾਰਾਂ ਫਰੰਟ ਸ਼ੀਸ਼ੇ ਵੀ ਨਾਲ ਦੇ ਹੋਣਗੇ ਵੀਰੇ ਟੋਟਲ ਸਾਰੇ, ਇਹ ਨਹੀਂ ਵੀ ਹਾਂ ਵੀ ਕੋਈ ਚੇਂਜ ਹੋਊ ਜਾਂ ਕੁਝ ਵੀ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਵੀਰੇ।
ਤੇ ਬਾਈ ਜੀ, ਕੀ ਡਿਮਾਂਡ ਤੇ ਇਹ ਗੱਡੀ?
ਇਹਦੀ ਡਿਮਾਂਡ ਹੈਗੀ ਆ ਵੀਰੇ, ਇਹਦੀ ਹੈਗੀ ਆ 2,60,000 ਰੁਪਏ। ਹਾਂ, ਬਾਕੀ ਮਾਨਤਾਨ ਮੌਕੇ ਤੇ ਵੀਰੇ।
2,60,000 ਰੁਪਈਆ। ਬਾਕੀ ਮਾਨਤਾਨ? ਬਾਕੀ ਮਾਨਤਾਨ ਮੌਕੇ ਤੇ ਹੋ ਜੂਗਾ।
ਹਾਂ, ਮੌਕੇ ਤੇ ਵੀਰੇ।
ਤੇ ਲੋਨ ਇਹ ਤੇ ਕਿੰਨਾ ਹੋ ਜੂ?
ਲੋਨ ਇਹ ਤੇ ਵੀ ਸੇਮ ਵੀਰੇ, 3 ਲੱਖ ਰੁਪਏ ਦੇ ਏੜ ਗੇੜ ਹੋ ਜੂ ਇਹ ਤੇ ਵੀ।
ਠੀਕ ਹੈ ਜੀ, 3 ਲੱਖ ਤੱਕ ਹੋ ਜੂ ਲੋਨ ਹੈ ਜੀ।
ਹਾਂਜੀ ਹਾਂਜੀ ਬਾਈ,
ਠੀਕ ਹੈ ਜੀ। ਤੇ ਲਓ ਜੀ, ਅੱਗੇ ਆ ਗਈ ਕਿਹੜੀ ਜੀ?
ਉਹਦੀ ਕੋਈ ਚੱਕਰ ਨਹੀਂ ਵੀਰੇ। ਸਿਆਜ ਵੀਰੇ, ZDI model ਆ ਵੀਰੇ,
ਸਿਆਜ ਆ ਗਈ ਜੀ। ਠੀਕ ਹੈ ਜੀ। ਦੋਸਤੋ, ਗੱਡੀ ਬਹੁਤ ਚੰਗੀ ਕੰਡੀਸ਼ਨ ਦੀ ਆ। ਸਿਆਜ ਤੁਸੀਂ ਦੇਖ ਸਕਦੇ ਹੋ, ਟਾਇਰ ਟੱਪਾ ਬਿਲਕੁਲ ਨਵਾਂ ਲੱਗਿਆ, ਲਾਏ ਟਾਇਰ
ਸਾਰਾ ਕੁਝ ਨਵਾਂ ਵੀਰੇ ਇਹਦੇ।
ਨਵੇਂ ਲੱਗੇ ਆ। ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਕੰਡੀਸ਼ਨ ਗੱਡੀ ਦੀ ਬਹੁਤ ਚੰਗੀ ਆ ਵੀ, ਦੇਖ ਸਕਦੇ ਹੋ।
ਇਹ ਪੁਸ਼ ਬਟਨ ਵਾਲਾ ਮਾਡਲ ਆ ਵੀਰੇ, ਫਸਟ ਓਨਰ ਆ ਵੀਰੇ, 98,000 ਏਜੰਸੀ ਰਿਕਾਰਡ ਚੱਲੀ ਆ।
ਠੀਕ ਹੈ ਜੀ। ਜੀ। ਤੇ ਮਾਡਲ ਕਿਹੜਾ ਜੀ?
ਮਾਡਲ 16 ਵੀਰੇ, ZDI ਵੀਰੇ।
16 ਮਾਡਲ। ਠੀਕ ਹੈ ਜੀ। ਤੇ ਕੀ ਡਿਮਾਂਡ ਤੇ ਆ ਗੱਡੀ ਜੀ ਇਹ?
ਇਹਦੀ ਡਿਮਾਂਡ ਵੱਡੇ ਵੀਰੇ, ਇਹਦੀ ਡਿਮਾਂਡ ਵੀਰੇ 5,15,000 ਰੁਪਏ।
5,15,000।
ਹਾਂਜੀ, ਇੱਕ ਮਿੰਟ ਲੌਕ ਲਾਉਣੇ ਵੀਰੇ, ਇੱਕ ਮਿੰਟ ਕੱਟ ਲਾ ਮਾੜਾ ਜਿਹਾ, ਇੱਕ ਮਿੰਟ
ਬਾਈ ਜੀ, ਲੌਕ ਖੁਲਾ ਦਿਓ ਗੱਡੀ, ਆਪਾਂ ਅੰਦਰੋਂ ਵੀ ਚੈੱਕ ਕਰਾ ਲਈਏ। ਹਾਂਜੀ ਹਾਂਜੀ। ਦੋਸਤੋ, ਗੱਡੀ ਤੁਸੀਂ ਦੇਖ ਸਕਦੇ ਆ, ਬਹੁਤ ਚੰਗੀ ਕੰਡੀਸ਼ਨ ਦੀ ਆ ਗੱਡੀ।
ਲੌਕ ਤਾਂ ਖੋਲ ਦੇ ਉਹਨਾਂ ਦੇ,
ਜੇ ਕੋਈ ਭਰਾ ਲੈਣਾ ਚਾਹੁੰਦਾ ਤਾਂ ਆਪਾਂ ਵੀਰੇ ਹੁਣਾਂ ਦਾ ਨੰਬਰ ਦੇ ਦਾਂਗੇ। ਤੇ ਬਾਕੀ ਜਿੰਨੇ ਵੀਰੇ ਹੁਣਾਂ ਨੇ ਰੇਟ ਦੱਸੇ ਆ, ਸਾਰੇ ਰੇਟ ਨੈਗੋਸ਼ੀਏਬਲ ਆ, ਤੁਸੀਂ ਮੌਕੇ ਤੇ ਮਾਣ ਤਾਣ ਕਰ ਸਕਦੇ ਹੋ।
ਲਿਆ ਚੱਕ ਉਰੇ ਜਾ। ਉਹ ਸਿਆਜ ਦਾ ਉਹਦਾ ਡਿਜ਼ਾਇਰ ਵੀ ਦਾ ਪਰੇ ਫੜ।
ਦੋਸਤੋ, ਗੱਡੀ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸਿਆਜ ਦੀ ਬਹੁਤ ਚੰਗੀ ਕੰਡੀਸ਼ਨ ਦੀ ਆ, ਟਾਇਰ ਟੱਪਾ ਬਿਲਕੁਲ ਨਵਾਂ ਲੱਗਿਆ। ਤੇ ਬਾਕੀ ਤੁਸੀਂ ਇੰਟੀਰੀਅਰ ਗੱਡੀ ਦਾ ਚੈੱਕ ਕਰ ਸਕਦੇ ਹੋ, ਅੰਦਰੋਂ ਵੀ ਇੰਟੀਰੀਅਰ ਬਿਲਕੁਲ ਸਾਫ ਸੁਥਰਾ ਵਾ, ਬਹੁਤ ਚੰਗੀ ਕੰਡੀਸ਼ਨ ਦੀ ਹੈ ਜੀ, ਦੇਖ ਸਕਦੇ ਹੋ ਤੁਸੀਂ ਦੋਸਤੋ।
ਬਿਲਕੁਲ ਨਵੀਂ ਕਾਰ ਆ ਵੀਰੇ।
ਬਾਈ ਲੋਨ ਇਹ ਤੇ
ਇਹਦੇ ਤੇ ਵੀ ਲੋਨ ਵੱਡੇ ਭਰਾ 5 ਲੱਖ ਰੁਪਏ ਦਾ ਕਰਾ ਦਾਂਗੇ।
5 ਲੱਖ ਤੱਕ ਹੋ ਜੂ ਹੈ ਜੀ।
ਹਾਂ ਵੀਰੇ।
ਠੀਕ ਆ ਜੀ। ਤੇ ਦੋਸਤੋ, ਯਾਨੀ ਕਿ ਜੇ ਕਿਸੇ ਭਰਾ ਨੇ ਲੈਣੀ ਆ, ਥੋੜੀ ਅਮਾਉਂਟ ਦੇ ਕੇ ਗੱਡੀ ਲੈ ਕੇ ਜਾ ਸਕਦਾ। ਤੇ ਅੱਗੇ ਕਿਹੜੀ ਆ ਗਈ?
ਹਾਂਜੀ ਹਾਂਜੀ ਵੀਰੇ।
ਡੀਆਰ ਜੀ।
ਇਹ ਡਿਜ਼ਾਇਰ 2015 ਮਾਡਲ ਵੀਰੇ, ਇਹ ਵੀ ਫਸਟ ਓਨਰ ਦੀ ਕਾਰ ਆ ਵੀਰੇ, 90,000 ਚੱਲੀ ਏਜੰਸੀ ਰਿਕਾਰਡ ਵੀਰੇ, ਸਾਰੀ ਕਾਰ ਓਰੀਜਨਲ ਆ ਵੀਰੇ, ਟੋਟਲ ਵੱਡੇ ਵੀਰੇ, ਸਾਰੀ ਕਾਰ ਜਮਾਂ ਐਨ ਬਿਲਕੁਲ ਓਕੇ ਆ।
ਹਾਂਜੀ। ਠੀਕ ਹੈ ਜੀ। ਜੀ। ਠੀਕ ਹੈ ਜੀ। ਦੋਸਤੋ, ਤੁਸੀਂ ਗੱਡੀ ਦੇਖ ਸਕਦੇ ਹੋ, ਗੱਡੀ ਬਹੁਤ ਚੰਗੀ ਸਾਫ ਸੁਥਰੀ ਆ, ਦੇਖ ਸਕਦੇ ਹੋ ਤੁਸੀਂ। ਟਾਇਰ ਟੱਪਾ ਗੱਡੀ ਨੂੰ ਚੰਗਾ ਲੱਗਿਆ। ਬਾਹਰੋਂ ਕੰਡੀਸ਼ਨ ਦੀ ਗੱਲ ਕਰੀਏ, ਕੰਡੀਸ਼ਨ ਵੀ ਚੰਗੀ ਆ। ਤੇ ਆਪਾਂ ਅੰਦਰੋਂ ਵੀ ਚੈੱਕ ਕਰਦੇ ਆ। ਬਾਈ ਜੀ, ਲੋਕ ਖੁਲਾ ਲਓ ਗੱਡੀ ਦਾ ਜੀ।
ਲੋਕ ਐ ਵੀਰੇ ਆਟੋ ਹੋ ਜਾਂਦੀਆਂ।
ਠੀਕ ਹੈ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ। ਇੰਟੀਰੀਅਰ ਤੁਸੀਂ ਦੇਖ ਸਕਦੇ ਹੋ, ਇੰਟੀਰੀਅਰ ਗੱਡੀ ਨੂੰ ਵਧੀਆ ਲੱਗਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਗੱਡੀ ਸਾਫ ਸੁਥਰੀ ਆ। ਤੇ ਲੋਨ ਬਾਈ ਜੀ ਕਿੰਨਾ ਹੋ ਜੂ ਤੇ?
ਲੋਨ ਇਹ ਤੇ ਵੀ 4 ਲੱਖ ਰੁਪਏ ਦਾ ਕਰਾ ਦਾਂਗੇ ਵੀਰੇ, ਡਿਮਾਂਡ ਇਹਦੀ 4,35,000 ਰੁਪਏ ਵੀਰੇ, 15 ਮਾਡਲ।
ਠੀਕ ਹੈ ਜੀ, 4 ਲੱਖ ਤੱਕ। ਠੀਕ ਆ ਜੀ। ਦੋਸਤੋ, ਜਿੰਨੀਆਂ ਵੀ ਆਪਾਂ ਗੱਡੀਆਂ ਦੇਖੀਆਂ, ਬਾਹਰ ਤੁਹਾਨੂੰ 30 40 ਹਜ਼ਾਰ, 50,000, 55,000 ਰੁਪਏ ਲਿਆਉਣ ਦੀ ਲੋੜ ਆ, ਬਾਕੀ ਤਾਂ ਤਕਰੀਬਨ ਸਾਰਾ ਲੋਨ ਹੋ ਜਾਊਗਾ।
ਹਾਂਜੀ ਹਾਂਜੀ ਵੀਰੇ।
ਗੱਡੀ ਚੰਗੀ ਕੰਡੀਸ਼ਨ ਦੀ ਆ ਵੀ। ਤੇ ਅੱਗੇ ਕਿਹੜੀ ਦਿਖਾਉਂਗੇ ਵੀਰੇ?
ਇਹ ਵੀਰੇ 14 ਮਾਡਲ ਖੜੀ ਇੱਕ ਆਪਣੇ ਕੋਲ ਡਿਜ਼ਾਇਰ।
ਠੀਕ ਹੈ ਜੀ।
ਸਿਲਵਰ ਰੰਗ ਆ ਵੀਰੇ।
ਹਾਂਜੀ।
ਇਹ ਵੀ ਕਾਰ ਸਾਰੀ ਓਰੀਜਨਲ ਆ ਵੀਰੇ।
ਠੀਕ ਹੈ ਜੀ।
87,000 ਚੱਲੀ ਆ, ਏਜੰਸੀ ਰਿਕਾਰਡ।
ਠੀਕ ਹੈ ਜੀ।
ਹਾਂਜੀ ਵੀਰੇ।
ਦੋਸਤੋ, ਗੱਡੀ ਦੇਖ ਸਕਦੇ ਹੋ ਤੁਸੀਂ, ਡਿਜ਼ਾਇਰ ਚੰਗੀ ਕੰਡੀਸ਼ਨ ਦੀ ਹੈ, ਟਾਇਰ ਟੱਪਾ ਚੰਗਾ ਲੱਗਿਆ, ਖੜਾਵਾਂ ਗੱਡੀ ਦਾ ਵਧੀਆ ਜੀ। ਤੇ ਰੰਗ ਪੇਂਟ ਤਕਰੀਬਨ ਬਾਈ ਹੋਣੀ ਕਹਿੰਦੇ ਓਰੀਜਨਲ ਆ।
ਸਾਰਾ ਓਰੀਜਨਲ ਹੀ ਆ ਵੀਰੇ ਟੋਟਲ।
ਤੇ ਬਾਕੀ ਠੀਕ ਹੈ ਜੀ।
87,000 ਚੱਲੀ ਆ ਵੀਰੇ ਇਹ। ਹਾਂਜੀ ਵੀਰੇ।
ਤੇ 87,000 ਕਿਲੋਮੀਟਰ ਚੱਲੀ ਆ। ਇੰਜਨ ਗੇਅਰ ਲਵੋ ਬਾਈ?
ਇੰਜਨ ਗੇਅਰ ਦੀ ਜ਼ਿੰਮੇਵਾਰੀ ਹੈ ਵੀਰੇ ਆਪਣੀ।
ਤਕਰੀਬਨ ਜਿੰਨੀਆਂ ਗੱਡੀਆਂ ਦੇਖੀਆਂ ਸਾਰੀਆਂ ਸਾਰੀਆਂ ਦੀ ਜ਼ਿੰਮੇਵਾਰੀ ਆ।
ਸਾਰੀਆਂ ਸਾਰੀਆਂ ਦੀ ਜ਼ਿੰਮੇਵਾਰੀ ਹੈ ਵੱਡੇ ਵੀਰੇ।
ਕੋਈ ਗੱਡੀ ਤੁਹਾਡੇ ਪਸੰਦ ਆਉਂਦੀ ਆ, ਤੁਸੀਂ ਦੋਸਤੋ ਗੱਲ ਵੀ ਬਾਤ ਕਰ ਸਕਦੇ ਆ ਵੀਰ ਹੋਣਾਂ ਨਾਲ। ਤੇ ਬਾਈ ਜੀ, ਕੀ ਡਿਮਾਂਡ ਤੇ ਆ ਗੱਡੀ ਇਹ?
ਹਾਂਜੀ ਵੀਰੇ। ਇਹਦੀ 3,75,000 ਰੁਪਏ ਵੀਰੇ।
3,75,000। ਤੇ ਲੋਨ ਕਿੰਨਾ ਹੋ ਜੂ?
ਹਾਂਜੀ ਵੀਰੇ। ਲੋਨ ਇਹ ਤੇ ਵੀਰੇ 3.5 ਦੇ ਕਰੀਬ ਕਰਾ ਦਾਂਗੇ।
3.5 ਦੇ ਨੇੜੇ। ਤੇ ਮੰਨ ਕੇ ਚਲੋ ਦੋਸਤੋ, 25,000 ਰੁਪਇਆ ਤੁਸੀਂ ਲਿਆਓ ਤੇ ਗੱਡੀ ਲੈ ਜਾਓ।
ਮੰਨ ਗਈ। ਹਾਂਜੀ ਵੀਰੇ।
ਬਾਕੀ ਫੇਰ ਵੀ ਤੁਸੀਂ ਕੋਈ ਗੱਡੀ ਪਸੰਦ ਆਉਂਦੀ ਆ, ਵੀਰੇ ਉਹਨਾਂ ਨਾਲ ਬੈਠ ਕੇ ਡਿਸਕਸ ਕਰ ਸਕਦੇ ਆ, ਰੇਟ ਨੈਗੋਸ਼ੀਏਬਲ ਕਰ ਸਕਦੇ ਆ। ਤੇ ਬਾਈ ਜੀ, ਤੁਸੀਂ ਇੱਕ ਵਾਰੀ ਆਪਣਾ ਨੰਬਰ ਬੋਲ ਦਿਓ ਜੀ।
ਨੰਬਰ ਵੀਰੇ ਆਪਣਾ 9417205811।
ਠੀਕ ਹੈ ਜੀ।
ਠੀਕ ਹੈ ਵੀਰੇ। ਇੱਕ 9888176535, ਆਪਣੇ ਕੋਲ ਦੋ ਨੰਬਰ ਚੱਲਦੇ ਆ। ਜਦੋਂ ਮਰਜ਼ੀ ਦੁਕਾਨ ਤੇ ਆਓ ਵੀਰੇ।
ਠੀਕ ਹੈ ਜੀ।
ਕੋਈ ਬੰਦਾ ਦੂਰੋਂ ਨੇੜੋਂ ਆਉਂਦਾ, ਕੋਈ ਰਹਿਣ ਰੂਹਣ ਦੀ ਕੋਈ ਦਿੱਕਤ ਨਹੀਂ ਆਪਣੇ ਕੋਲੇ, ਕੋਈ ਚੱਕਰ ਨਹੀਂ ਵੀਰੇ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਆਪਾਂ ਨੂੰ ਇਹ ਨਹੀਂ, ਕੋਈ ਦੇਖਣ ਦਾ ਕੋਈ ਮੁੱਲ ਨਹੀਂ ਵੀਰੇ, ਟਰਾਈ ਕਰੋ।
ਜੀ ਬਿਲਕੁਲ।
ਆਪਾਂ ਕਹਿੰਦੇ ਆ ਸਾਰੇ ਕਿਤੇ ਟਰਾਈ ਕਰਕੇ ਆਪਣੇ ਕੋਲ ਫੇਰ ਆਓ।
ਹਾਂਜੀ ਹਾਂ, ਬਿਲਕੁਲ ਜੀ।
ਰੇਟ ਨਾਲ ਵੀ ਟਰਾਈ ਕਰੋ ਤੇ ਗੱਡੀ ਨਾਲ ਵੀ ਟਰਾਈ ਕਰੋ, ਕੰਪੈਰੀਜ਼ਨ ਕਰੋ।
ਜੀ ਦੋਸਤੋ, ਇਹ ਬਹੁਤ ਵੱਡੀ ਗੱਲ ਆ। ਬਾਈ ਉਹਨਾਂ ਨੇ ਕਿਹਾ ਵੀ ਰੇਟ ਟਰਾਈ ਕਰਕੇ ਆਓ, ਜੇ ਰੇਟ ਤੁਹਾਨੂੰ ਲੱਗਦਾ ਹੋਇਆ ਵੀ ਸਾਡਾ 5-10 ਹਜ਼ਾਰ ਦਾ ਫਾਇਦਾ, ਤੁਸੀਂ ਫੇਰ ਗੱਡੀ ਲਓ।
ਹਾਂ ਵੀਰੇ, ਤੇ ਫੇਰ ਗੱਡੀ ਲਓ ਤੇ ਸਾਫ ਸੁਥਰੀ ਚੀਜ਼ ਲਓ ਵੀਰੇ।
ਤੇ
ਕੱਲ ਨੂੰ ਹਰੇਕ ਬੰਦਾ ਅੱਜ ਕੱਲ ਗੱਡੀ ਲੈਂਦਾ ਵੀਰੇ, ਆਪਣੇ ਸ਼ੌਂਕ ਨਾਲ ਲੈਂਦਾ। ਆਪਾਂ ਅੱਜ ਛੋਟੀ ਗੱਡੀ ਲੈ ਲਈ, ਕੱਲ ਨੂੰ ਆਪਾਂ ਵੱਡੀ ਕੰਨੀ ਨੂੰ ਜਾਣਾ ਵੀ ਕੱਲ ਨੂੰ ਜਦੋਂ ਆਪਾਂ ਵੇਚਣ ਨੂੰ ਉਦੋਂ ਬਾਈ ਬੰਦਾ ਬੜਾ ਸ਼ਰਮਿੰਦਾ ਹੁੰਦਾ ਵੀ ਯਾਰ ਮੈਂ ਕੱਲ 4 ਲੱਖ ਦੀ ਲਈ ਸੀ, ਅੱਜ ਮੇਰੀ 3 ਦੀ ਰਹਿ ਗਈ, 2 ਦੀ ਰਹਿ ਗਈ।
ਬਿਲਕੁਲ ਜੀ। ਜੀ।
ਉਹ ਚੀਜ਼ ਨਾ ਹੋਵੇ। ਆਪਾਂ ਇਹ ਕਹਿੰਦੇ ਆ ਵੀ ਕੋਈ 10-20 ਹਜ਼ਾਰ ਦਾ ਘਾਟਾ ਵਾਧਾ ਪਾ ਕੇ ਬੰਦਾ ਕਰ ਲਵੇ, ਵੀ ਅਗਲਾ ਸਾਲ 2 ਸਾਲ ਚਲਾ ਲੇ, ਕੋਈ 10-20 ਹਜ਼ਾਰ ਦਾ ਘਾਟਾ ਪਾ ਲੇ, ਠੀਕ ਆ।
ਬਿਲਕੁਲ ਜੀ।
ਇਹ ਨਾ ਵੀ ਕੱਲ ਨੂੰ ਲੱਖ ਰੁਪਈਆ ਉੱਡ ਜਾ ਅਗਲੇ ਦੀ।
ਜੀ ਬਿਲਕੁਲ ਬਿਲਕੁਲ ਜੀ।
ਵੀ ਉਹੋ ਜਿਹੀ ਚੀਜ਼ ਲਓ ਬਾਈ ਸਾਫ ਸੁਥਰੀ, ਵੀ ਜਿਹਨੂੰ ਕੋਈ ਦੋ ਬੰਦੇ ਵੇਚਣ ਕਰਨੀ ਉਹ ਦੇਖਣ ਵੀ ਆਉਣ। ਵੀ ਮੈਂ ਕਹਿੰਦਾ ਵੀ ਮੇਰੇ ਕੋਲੇ ਕਾਰ ਖੜੀ ਆ ਵੀਰੇ, ਵੀ ਮੈਂ ਵੇਚਣੀ ਆ, ਜੇ ਚੰਗੀ ਹੋਊ ਤਾਂ ਦੇਖਣ ਆਵਾਂਗੇ, ਜੇ ਬਾਈ ਚੰਗੀ ਨਹੀਂ ਹੋਊਗੀ ਤਾਂ ਕੋਈ ਆਉਂਦਾ ਹੀ ਨਹੀਂ ਘਰੇ ਦੇਖਣ।
ਹਾਂ ਬਿਲਕੁਲ ਜੀ। ਹਾਂਜੀ। ਬਿਲਕੁਲ ਬਾਈ।
ਉਹ ਚੀਜ਼, ਉਹੋ ਜਿਹੀ ਚੀਜ਼ ਲਓ ਬਈ ਸਾਫ ਸੁਥਰੀ।
ਬਾਈ, ਜਿਵੇਂ ਮੰਨ ਲਓ ਤੁਸੀਂ ਨਾ ਹੁਣ ਤੁਹਾਡਾ ਕੰਮ ਵਧੀਆ, ਚਾਰ ਗਾਹਕ ਤੁਹਾਡੇ ਨਾਲ ਹੋਰ ਵੀ ਜੁੜਨਗੇ।
ਹਾਂਜੀ ਵੀਰੇ। ਹਾਂਜੀ ਵੀਰੇ।
ਹਾਂਜੀ, ਤੇ ਧੰਨਵਾਦ ਬਾਈ, ਤੁਸੀਂ ਸਾਨੂੰ ਟਾਈਮ ਦਿੱਤਾ।
ਹਾਂਜੀ ਵੀਰੇ, ਧੰਨਵਾਦ ਵੀਰੇ ਤੁਹਾਡਾ ਵੀ।
ਤੇ
ਬਾਕੀ ਵੱਡੇ ਭਰਾ ਤੁਹਾਡੇ ਕਹਿਣ ਤੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਊਗਾ, ਆਪਾਂ ਵੱਧ ਤੋਂ ਵੱਧ ਮਾਣ ਤਾਣ ਕਰਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਦੋਸਤੋ, ਕੋਈ ਭਰਾ ਨੂੰ ਕੋਈ ਵੀ ਗੱਡੀ ਆਉਂਦੀ ਆ ਪਸੰਦ ਆ, ਤਾਂ ਤੁਸੀਂ ਵੀਰੇ ਹੁਣਾਂ ਨੂੰ ਆਪਣੇ ਚੈਨਲ ਦਾ ਨਾਂ ਜ਼ਰੂਰ ਲੈ ਕੇ ਆਉਣਾ, ਤਾਂ ਕਿ ਤੁਹਾਨੂੰ ਕੋਈ ਨਾ ਕੋਈ ਵੀਰ ਹੋਣੀ ਡਿਸਕਾਊਂਟ ਦੇਣ। ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਵੀਡੀਓ ਦੇਖਣ ਲਈ, ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ। ਠੀਕ ਹੈ ਜੀ।